jalandhar ਦੇ ਏਰੀਆ ਫਿਲੌਰ ਦੇ ਵਿੱਚ ਉਸ ਵੇਲੇ ਵੱਡਾ ਹਾਦਸਾ ਵਾਪਰਿਆ ਜਦੋਂ ਕਾਰ ਅਤੇ ਬੱਸ ਦੀ ਭਿਆਨਕ ਟੱਕਰ ਹੋ ਗਈ। ਤੁਸੀਂ ਵੀ ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਕਾਰ ਦੇ ਪਰਖੱਚੇ ਉੱਡ ਗਏ। ਦਰਅਸਲ ਫਿਲੌਰ ਦੇ ਨੇੜੇ ਬੱਸ ਦੇ ਪਿੱਛੇ ਇੱਕ ਕਾਰ ਆ ਰਹੀ ਸੀ ਤਾਂ ਕਾਰ ਨੇ ਬੱਸ ਨੂੰ ਟੱਕਰ ਮਾਰ ਦਿੱਤੀ ਤੇ ਇਹ ਟੱਕਰ ਇੰਨੀ ਕੁ ਭਿਆਨਕ ਸੀ ਕਿ ਕਾਰ ਦੇ ਏਅਰ ਬੈਗ ਤੱਕ ਖੁੱਲ੍ਹ ਗਏ। ਮਿਲੀ ਜਾਣਕਾਰੀ ਦੇ ਮੁਤਾਬਿਕ ਜਦੋਂ ਇਹ ਬ੍ਰਿਜ਼ਾ ਕਾਰ ਆ ਰਹੀ ਸੀ ਤਾਂ ਅੱਗੇ ਪੰਜਾਬ ਦੀ ਰੋਡਵੇਜ ਬੱਸ ਸੀ, ਤਾਂ ਪਿੱਛੋਂ ਟੱਕਰ ਮਾਰਨ ਦੇ ਕਰਕੇ ਕਾਰ ਸਵਾਰ ਦੇ ਵਿੱਚ ਬੈਠੀ ਮਹਿਲਾ ਗੰਭੀਰ ਰੂਪ ਨਾਲ ਜ਼ਖਮੀ ਹੋ ਗਈ, ਜਿਸ ਨੂੰ ਨੇੜੇ ਦੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਆਓ ਸੁਣਦੇ ਹਾਂ ਬੱਸ ਦੇ ਵਿੱਚ ਬੈਠੀਆਂ ਸਵਾਰੀਆਂ ਦਾ ਤੇ ਲੋਕਾਂ ਦਾ ਕੀ ਕਹਿਣਾ।
ਭਾਜੀ, ਕੀ ਨਾਂ ਤੁਹਾਡਾ, ਕਿੱਥੋਂ ਕਿੱਥੇ ਜਾ ਰਹੇ ਸੀ?
ਮਲਕੀਤ ਸਿੰਘ ਏਅਰਪੋਰਟ ਤੋਂ ਆ ਰਹੀ, ਘਰ ਨੂੰ ਜਾ ਰਹੀ ਲੁਧਿਆਣੇ।
ਓਕੇ, ਕੀ ਗੱਲ ਹੋਈ?
ਹੈ ਜੀ?
ਕੀ ਗੱਲਬਾਤ ਹੋਈ?
ਪਤਾ ਨਹੀਂ ਲੱਗਿਆ ਜੀ ਮੈਨੂੰ ਬਸ।
ਤੇ ਕਿਹੜੀ ਗੱਡੀ ਨਾਲ ਹੋਇਆ?
ਉਹ ਬੱਸ 'ਚ ਵੱਜੀ ਗੱਡੀ ਸਾਡੀ ਆ।
ਓਕੇ, ਕਿਹੜੀ ਗੱਡੀ ਸੀ?
ਕਿਹੜੀ ਜੀ? ਤੀਜਾ ਸੀਗੀ।
ਬ੍ਰਿਜ਼ਾ ਸੀ। ਕਿਹੜੀ ਗੱਡੀ 'ਚ ਵੱਜੀ?
ਬੱਸ 'ਚ ਵੱਜੀ।
ਰੋਡਵੇਜ ਹੈ ਨਾ? ਰੋਡਵੇਜ। ਕੋਈ ਜਾਨੀ ਨੁਕਸਾਨ ਤਾਂ ਨਹੀਂ ਰਿਹਾ?
ਨਹੀਂ ਜੀ।
ਤੁਹਾਡੇ ਸੱਟਾਂ ਲੱਗੀਆਂ ਨਾਰਮਲ?
ਮਾੜੀ ਮੋਟੀ ਮੇਰੀ ਮਿੱਟੀ ਤੇ ਲੱਗੀ ਆ।
ਗੱਡੀ ਲੱਗੀ ਹੈ, ਠੀਕ ਹੈ।
ਹਾਂ, ਲੈ ਕੇ ਗਿਆ ਹਸਪਤਾਲ, ਮਾੜਾ ਜਿਹਾ ਤੇ ਦੰਦ ਜਿਹਾ ਤੇ ਲੱਗੀ ਆ।
ਭਾਈ, ਮੈਂ ਕਨੈਕਟਰਾਂ ਬੱਸ ਦਾ। ਅਸੀਂ ਬੱਸ ਲੈ ਕੇ ਜਾ ਰਹੇ ਹਾਂ ਤੇ ਆ ਭਾਈ ਬੱਸ ਦਾ ਕਾਰ ਨਾ ਪਿੱਛੋਂ ਆਈ ਬ੍ਰਿਜ਼ਾ ਗੱਡੀ।
ਅੱਛਾ ਜੀ।
ਤੇ ਇਹ ਕਾਫੀ ਸਪੀਡ ਤੇ ਹੀ ਗੱਡੀ ਇਹਨਾਂ ਚੱਲ, ਹਾਂ, ਬ੍ਰਿਜ ਵਾਲੇ ਕਾਫੀ ਸਪੀਡ ਤੇ ਗੱਡੀ, ਇਹ ਚੱਲਦੀ ਬੱਸ ਦੇ ਨਾ ਪਿੱਛੇ ਲੈ ਕੇ ਗੱਡੀ ਇਹਨਾਂ ਨੇ ਵਿੱਚ ਵਾੜਤੀ ਗੱਡੀ।
ਓਕੇ, ਵਿੱਚ ਮਾਰੀ?
ਹਾਂਜੀ।
ਕੋਈ ਨੁਕਸਾਨ ਤਾਂ ਨਹੀਂ?
ਨਾ, ਨੁਕਸਾਨ ਨਹੀਂ, ਬਚਾ ਰਹੇਗਾ ਜੀ। ਇਹਨਾਂ ਕਿਹਾ ਵੀ ਸਾਡੀ ਆਪਣੀ ਗਲਤੀ, ਅੱਗੇ ਕਾਰ ਵਾਲਿਆਂ ਨੇ ਕਿਹਾ ਵੀ ਸਾਨੂੰ ਪਤਾ ਨਹੀਂ ਲੱਗਿਆ ਹੈਗਾ ਵੀ ਅੱਗੇ ਬੱਸ ਜਾਂਦੀ ਹੈ।
ਰੋਡਵੇਜ ਬੱਸ?
ਹਾਂ, ਸਾਡੀ ਪੰਜਾਬ ਰੋਡਵੇਜ਼ ਦੀ ਬੱਸ ਹੈ ਜੀ। ਇਹ ਆਪ ਚ ਨਾ ਗੱਲਾਂ ਬਾਤਾਂ ਲੱਗੇ ਹੋਏ ਸੀ ਏਅਰਪੋਰਟ ਤੇ, ਆਪਣੇ ਕਿਸੇ ਰਿਸ਼ਤੇਦਾਰ ਨੂੰ ਚੜਾ ਕੇ ਆਣੇ, ਸ਼ਾਇਦ ਕੋਈ ਨਾ ਨੀਂਦ ਨੂੰਦ ਦੇ ਵਿੱਚ ਸੀ, ਤਾਂ ਕਰਕੇ ਇਹਨਾਂ ਨੂੰ ਬੱਸ ਦਾ ਪਤਾ ਨਹੀਂ ਲੱਗਿਆ ਵੀ ਅੱਗੇ ਬੱਸ ਜਾ ਰਹੀ ਹੈ। ਸਿੱਧੀ ਲੈ ਕੇ ਵਿੱਚ ਵਾੜਤੀ ਪਿਛਲੇ ਪਾਸੇ ਇਹਨਾਂ ਨੇ।
ਉੱਥੇ ਹੀ ਮੌਕੇ ਦੇ ਉੱਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਇਸ ਹਾਦਸੇ ਨੂੰ ਲੈ ਕੇ ਜਾਣਕਾਰੀ ਸਾਂਝੀ ਕੀਤੀ ਹੈ। ਆਓ ਸੁਣਦੇ ਹਾਂ।
ਮੈਂ ਐਸਏ ਜਸਵਿੰਦਰ ਸਿੰਘ, ਸੜਕ ਸੁਰੱਖਿਆ force, route number 94506, main highway Goraya Phillaur ਤੇ ਚੱਲਦੇ ਹਾਂ ਅਸੀਂ। ਸਾਨੂੰ ਫੋਨ ਆਇਆ ਸੀਗਾ ਥਾਣੇ ਫਿਲੌਰ ਤੋਂ ਵੀ ਇੱਕ ਐਕਸੀਡੈਂਟ ਹੋ ਗਿਆ ਵਾ ਤੇ ਇਹਦੇ ਵਿੱਚ ਇੱਕ ਲੇਡੀ ਦੇ ਸੱਟ ਲੱਗੀ ਆ, ਉਹਨੂੰ ਅਸੀਂ ਸਿਵਲ ਹਸਪੀਟਲ ਫਿਲੌਰ ਦਾਖਲ ਕਰਵਾਏ ਆ।
ਕਿੱਦਾਂ ਦੇ ਹਾਲਾਤ ਸੀਗੇ?
ਬਿਲਕੁਲ ਠੀਕ ਆ, ਜਿੱਦਾਂ ਨਾਰਮਲ ਸੱਟ ਹੈ, ਕੋਈ ਜ਼ਿਆਦਾ ਨਹੀਂ ਹੈ।
ਸੋ ਜਾਂਚ ਦੌਰਾਨ ਪਤਾ ਲੱਗਿਆ ਕਿ ਕਾਰ ਸਵਾਰ ਵਿਅਕਤੀ ਆਪਣੇ ਰਿਸ਼ਤੇਦਾਰ ਨੂੰ amritsar ਏਅਰਪੋਰਟ ਤੋਂ ਛੱਡ ਕੇ ਵਾਪਿਸ ਲੁਧਿਆਣੇ ਆ ਰਹੇ ਸੀ, ਜਿਸ ਦੌਰਾਨ ਹਾਈਵੇ ਤੇ ਬੱਸ ਦੇ ਨਾਲ ਇਸ ਦੀ ਟੱਕਰ ਹੋ ਗਈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।